ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਓਵਨ ਲੈ ਕੇ ਆਏ ਆ, ਤੁਹਾਡੇ ਨਾਲ ਖੁਸ਼ੀ ਸਾਂਝੀ ਕਰਦੇ ਆ। ਤੇ ਇਹ ਲੈ ਤਾਂ ਆਏ, ਓਵਨ ਤਾਂ ਖਰੀਦ ਲਿਆ, ਪਰ ਓਵਨ ਚਲਾਉਣ ਵਾਲਾ ਹਜੇ ਤੱਕ ਦਿਮਾਗ ਨਹੀਂ ਸਾਡੇ ਕੋਲੇ ਆਇਆ ਵੀ ਕਿਵੇਂ ਚਲਾਉਣਾ ਕਿਵੇਂ ਨਹੀਂ। ਬਸ ਲਿਆ ਕੇ ਸਜਾ ਲਿਆ। ਤੇ ਇੱਕ ਮੈਨੂੰ ਐਂ ਲੱਗਦਾ ਜਿਹਨੇ ਆਹ ਇਹਦੀ ਓਵਨ ਦੀ ਕਾਢ ਕੱਢੀ ਹੈ ਜਾਂ ਜਿਹਨੇ ਬਣਾਇਆ, ਉਹ ਖੱਬੇ ਖੁੱਬੇ ਹੱਥ ਨਾਲ ਕੰਮ ਕਰਦਾ ਹੋਣਾ, ਉਹਦਾ ਢੱਕਣ ਜਿਹਾ ਖੱਬੇ ਪਾਸੇ ਖੁੱਲ੍ਹਦਾ। ਅਸੀਂ ਬਣਾ ਲਿਆ ਇਹ। ਵੇਖੋ ਇਹਦਾ ਦਰਾ ਕੋਰਨਰ ਜਮਾਂ ਵੀ ਸਾਨੂੰ ਆਏ ਸੀ ਵੀ ਇਸ ਸਾਈਡ ਹੀ ਖੁੱਲ੍ਹਦੀ ਹੁੰਦੀ ਜ਼ਿਆਦਾਤਰ ਚੀਜ਼ ਸੱਜੇ ਪਾਸੇ ਖੁੱਲ੍ਹਦੀ ਹੈ, ਪਰ ਇਹ ਪੁੱਠਾ ਇਹ ਖੱਬੇ ਪਾਸੇ ਖੁੱਲ੍ਹਦਾ। ਤੇ ਹੁਣ ਥੋੜ੍ਹੀ ਖੋਲ੍ਹਣ ਦੇ ਵਿੱਚ ਦਿੱਕਤ ਆ ਰਹੀ ਹੈ ਵੀ ਟੇਢੇ ਜਿਹੇ ਹੋ ਕੇ ਚੀਜ਼ ਚੱਕਣੀ ਪੈਂਦੀ ਹੈ। ਇਹਦੇ ਨਾਲ ਦੋ ਆਪਾਂ ਨੂੰ ਗਰਿੱਲਾਂ ਮਿਲੀਆਂ ਹੋਈਆਂ ਜੀ, ਸਟੈਂਡ ਜਿਹੇ ਮਿਲੇ ਹੋਏ ਆ। ਇੱਕ ਤਾਂ ਛੋਟਾ ਸਟੈਂਡ, ਵੱਡਾ ਸਟੈਂਡ ਆ, ਇੱਕ ਆਹ ਛੋਟਾ ਸਟੈਂਡ ਆ, ਇਹ ਦੋ ਸਟੈਂਡ ਆ। ਤੇ ਇਹਦੇ ਵਿੱਚ ਆਹ ਰੱਖਣ ਨੂੰ ਟਰੇ ਤੇ ਆਹ ਵੀ ਇਹਦਾ ਇਹ ਘੁੰਮਦੀ ਜਿਹੀ ਹੁੰਦੀ ਜਿਹੜੀ ਉਹ। ਇਹ ਪਹਿਲਾਂ ਤਾਂ ਸਾਨੂੰ ਇਹ ਵੀ ਨਹੀਂ ਭਾਈ ਰੱਖਣੀ ਆਉਂਦੀ ਸੀਗੀ, ਤੇ ਇਹ ਵੀ ਅਸੀਂ ਮਿਸ ਉਹਨੂੰ ਪੁੱਛਿਆ ਮਕੈਨਿਕ ਨੂੰ ਵੀ ਇਹ ਕੀ ਚੀਜ਼ ਆ। ਉਹ ਆਇਆ ਸੀ, ਸਮਝਾ ਕੇ ਗਿਆ। ਸਮਝਾ ਕੇ ਕੀ ਗਿਆ, ਉਹ ਇੰਗਲਿਸ਼ ਜ਼ਿਆਦਾ ਬੋਲਦਾ ਸੀ, ਹਿੰਦੀ ਜ਼ਿਆਦਾ ਬੋਲਦਾ ਸੀ, ਕੋਈ ਸਮਝ ਨਹੀਂ ਆਉਂਦੀ ਸੀ। ਪਹਿਲਾਂ ਮੈਂ ਤਾਂ ਐਡੀ ਸਮਝਦਾਰ ਸੀ, ਮੈਂ ਤਾਂ ਪਲੇਟ ਹੀ ਪੁੱਠੀ ਰੱਖੀ ਬੈਠੀ ਸੀ। ਆਹ ਦੇਖੋ ਜੀ, ਇੱਕ ਇਹਦੇ ਵਿੱਚ ਆ ਪਲੇਟ ਹੈ, ਤੇ ਜੋ ਦਿੱਕਤਾਂ ਮੈਨੂੰ ਆਈ ਜਾਂਦੀਆਂ ਤੇ ਉਹ ਕਿਸੇ ਨੂੰ ਨਾ ਆਉਣ, ਤੇ ਮੈਂ ਕੁਛ ਕੁ ਦੱਸਦੀ ਆਹ। ਇੱਕ ਇਹਦੇ ਨਾਲ ਆਹ ਸਟੈਂਡ ਜਿਹਾ ਆਇਆ ਸੀ ਜੀ, ਇਹਦੇ ਆ ਟਾਇਰ ਜਿਹੇ ਲੱਗੇ ਆ, ਆਹ ਟਾਇਰ ਜਿਹੇ ਲੱਗੇ ਜਿਹੜਾ ਇਹ ਪਲੇਟ ਨੂੰ ਗੋਲ ਗੋਲ ਘੁਮਾਉਂਦਾ। ਤੇ ਜਿਹੜੀ ਆਹ ਵਾਲੀ ਪਲੇਟ ਸੀਗੀ, ਇਹ ਮੈਂ ਪੁੱਠੀ ਰੱਖ ਰਹੀ ਸੀ, ਤੇ ਫਿਰ ਉਹ ਸਾਨੂੰ ਦੱਸ ਕੇ ਗਏ ਵੀ ਇਹਨੂੰ ਦੱਸ ਕੇ ਗਏ ਵੀ ਇਹਨੂੰ ਇਸ ਤਰ੍ਹਾਂ ਸਿੱਧੀ ਰੱਖਣਾ ਹੋਇਆ, ਤੇ ਇਹਦੇ ਵਿੱਚ ਐਂ ਲੌਕ ਜਿਹਾ ਲੱਗ ਜਾਂਦਾ ਆਪਸ 'ਚ। ਇਹਨੂੰ ਥੋੜ੍ਹਾ ਜਿਹਾ ਫੇਰ ਕੇ ਘੁਮਾ ਕੇ ਨਾ, ਜਦੋਂ ਬਿਲਕੁਲ ਸੈੱਟ ਜੇ ਆ ਗਈ ਤੇ ਫਿਰ ਇਹਨੂੰ ਨਾ ਆਪਣੇ ਆਪ ਹੀ ਲੌਕ ਜਿਹਾ ਲੱਗ ਜੂਗਾ ਇਹਦਾ। ਤੇ ਆਹ ਦੇਖੋ ਜੀ, ਇਹਦੀ ਇਹ ਸੈਟਿੰਗ ਹੋ ਜਾਂਦੀ ਹੈ। ਆਹ ਦੇਖੋ, ਇੰਨੀ ਘੁੰਮਦੀ ਹੈ ਇਹ, ਜ਼ਿਆਦਾ ਨਹੀਂ, ਬਸ ਵੀ ਹੁਣ ਇਹ ਸੈੱਟ ਹੋ ਜਾਂਦੀ। ਜਦੋਂ ਇਹਨੂੰ ਚਲਾਵਾਂਗੇ ਫਿਰ ਇਹ ਘੁੰਮਦੀ ਆ। ਤੇ ਇੱਧਰ ਇਹਦੇ ਕਾਫੀ ਸਾਰੇ ਫੰਕਸ਼ਨ ਦਿੱਤੇ ਹੋਏ ਆ, ਜਿਨ੍ਹਾਂ ਦੀ ਹਜੇ ਤੀਕ ਮੈਨੂੰ ਕੋਈ ਖਾਸ ਜਾਣ ਇਹਨਾਂ ਇਹਨਾਂ ਦੀ ਹਜੇ ਤੀਕ ਕੋਈ ਜਾਣਕਾਰੀ ਨਹੀਂ ਵੀ ਕੀ ਕੁਛ ਹੈ। ਬਸ ਇੰਨਾ ਕੁ ਪਤਾ ਲੱਗਿਆ ਵੀ ਇੱਥੋਂ ਇਹ ਸਟਾਰਟ ਹੁੰਦਾ, ਇੱਥੋਂ ਇਹ ਬੰਦ ਹੋ ਜਾਂਦਾ ਅਤੇ ਬੰਦ ਹੋ ਜਾਂਦਾ। ਅਤੇ ਇੱਥੇ ਆਹ ਇਹਦਾ ਟਾਈਮ ਲੱਗਦਾ ਵੀ ਜਿੰਨਾ ਟਾਈਮ ਤੁਸੀਂ ਲਾਉਣਾ, ਸਕਿੰਟ, ਮਿੰਟ, ਜ਼ਿਆਦਾ ਮਿੰਟ। ਅਤੇ ਇੱਥੋਂ ਇੱਥੋਂ ਜੇ ਕੋਈ ਚੀਜ਼ ਗਰਮ ਕਰਨੀ ਹੈ ਅਤੇ ਕੋਈ ਉਬਾਲਣੀ ਹੈ, ਦੁੱਧ ਵਾ, ਚਾਹ ਚੂਹ, ਉਹ ਇੱਥੋਂ ਹੁੰਦੀ ਹੈ। ਅਤੇ ਗਰਿੱਲ ਦੇ ਉੱਤੇ ਚੀਜ਼ ਕੁੱਕ ਵੀ ਆਪਾਂ ਜੇ ਕੋਈ ਰੋਸਟ ਕਰਨੀ ਹੈ ਚੀਜ਼, ਉਹ ਗਰਿੱਲ ਤੋਂ ਹੁੰਦੀ ਹੈ। ਐਸ ਜੇ ਕੋਈ ਕੇਕ, ਕੋਈ ਪੀਜ਼ਾ ਵਗੈਰਾ ਬਣਾਉਣਾ, ਉਹ ਇੱਥੋਂ ਬਣਦਾ। ਆਹ ਇਹਦਾ ਕੰਬੀਨੇਸ਼ਨ ਹੈ, ਜਾਂ ਇਹਨਾਂ ਦੋਨਾਂ ਨੂੰ ਇਕੱਠਿਆਂ ਨੂੰ ਚਲਾਉਣਾ ਚਾਹੇ ਇਹਨਾਂ ਦੋਨਾਂ ਨੂੰ, ਇਹ ਕੰਬੀਨੇਸ਼ਨ ਹੈ। ਅਤੇ ਬਾਕੀ ਸਾਡੇ ਕੋਲ ਹਜੇ ਇਹਦੇ ਬਰਤਨ ਹੈ ਨਹੀਂ, ਆਹ ਇਹਦੇ ਉੱਤੇ ਬਰਤਨ ਅਲੱਗ-ਅਲੱਗ ਟਿਕਦੇ ਆ। ਜਿਵੇਂ ਹੁਣ ਇਹਦੇ ਉੱਤੇ ਹੁੰਦਾ ਜੇਕਰ ਚਾਹ ਕਰਨੀ ਹੈ, ਚਾਹ ਵਾਲਾ ਬਟਨ ਨੱਪ ਦਈਏ, ਦਹੀਂ ਜਮਾਉਣੀ ਹੈ ਦਹੀਂ ਵਾਲਾ, ਕੁਕਿੰਗ ਕਰਨੀ ਆ, ਆਹ ਇਹ ਸਾਰਾ ਕੁਛ ਵੀ ਆਪਾਂ ਮੱਖਣੀ ਤੋਂ ਘਿਓ ਬਣਾਉਣਾ ਹੋਵੇ ਉਹ ਉੱਥੇ ਐਵੇਂ ਇਸ ਤਰ੍ਹਾਂ ਸਾਰਾ ਕੁਛ ਇਸ 'ਤੇ ਲਿਖਿਆ ਹੋਇਆ ਹੈ ਕੀ ਕੀ ਕੁਛ ਚੱਲਦਾ ਇਸ 'ਤੇ। ਵੀ ਆਪਾਂ ਜਿਵੇਂ ਘੱਟ ਕਰਨਾ ਜਾਂ ਵੱਧ ਕਰਨਾ, ਉਹ ਮਾਈਨਸ ਪਲੱਸ ਇਸ ਤੋਂ ਹੋ ਜਾਂਦਾ ਹੈਗਾ। ਆਹ ਸਟੀਮ ਹੁੰਦੀ ਹੈ ਵੀ ਜਿੱਦੇ ਇਹਨੂੰ ਸਾਫ਼ ਕਰਨਾ ਹੋਵੇ। ਇੰਨੀ ਕੁ ਸਮਝ ਆਈ ਹੈ, ਜ਼ਿਆਦਾ ਨਹੀਂ ਆਈ ਹਜੇ ਤੀਕ। ਅਤੇ ਬਰਤਨ ਇਹਦੇ ਹੈ ਨਹੀਂ ਜੀ ਸਾਡੇ ਕੋਲ। ਬਰਤਨ ਹਜੇ ਤੀਕ ਸਾਨੂੰ ਪਤਾ ਨਹੀਂ ਇਹਦੇ ਕਿਸ ਕਿਸ ਤਰ੍ਹਾਂ ਲੱਗਦੇ ਆ। ਬਰਤਨ ਅਸੀਂ ਲੈ ਕੇ ਆਵਾਂਗੇ। ਜਦੋਂ ਬਰਤਨ ਲੈ ਕੇ ਆਏ ਤੇ ਇਹਨੂੰ ਚਲਾਇਆ, ਮੈਂ ਤੁਹਾਡੇ ਨਾਲ ਨਾਲ ਉਹ ਸ਼ੇਅਰ ਕਰੂੰ ਕਿ ਕਿਵੇਂ ਕਿਵੇਂ ਮੈਨੂੰ ਇਹਦੀ ਜਾਣਕਾਰੀ ਮਿਲਦੀ, ਕਿਵੇਂ ਨਹੀਂ। ਇਹ ਸਾਨੂੰ ਚੌਦਾਂ ਹਜ਼ਾਰ ਦੇ ਆਸ-ਪਾਸ ਪਿਆ ਜੀ ਐਲ ਈ ਹੈਲਥ ਕਨਵੈਕਸ਼ਨ ਓਵਨ। ਇਹ ਜਿਹੜਾ ਕਨਵੈਕਸ਼ਨ ਓਵਨ ਹੁੰਦਾ ਹੈ, ਮਾਈਕ੍ਰੋਵੇਵ ਦਾ ਕੰਮ ਵੀ ਕਰਦਾ ਅਤੇ ਇਹ ਅਠਾਈ ਲੀਟਰ ਹੈ ਜੀ, ਉਹ ਵੀ ਅਠਾਈ ਲੀਟਰ ਹੈ ਅਤੇ ਚੌਦਾਂ ਹਜ਼ਾਰ 'ਚ ਪਿਆ ਸਾਨੂੰ ਇਹ। ਅਤੇ ਹੁਣ ਜਦੋਂ ਇਹਨੂੰ ਚਲਾਵਾਂਗੇ, ਕੀ ਕੀ ਵਰਤੋਂ 'ਚ ਆਊਗਾ, ਉਵੇਂ ਉਵੇਂ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ ਮੈਨੂੰ ਇਹਦਾ ਕੋਈ ਫਾਇਦਾ ਹੋਇਆ ਕਿ ਨਹੀਂ। ਹਜੇ ਤੱਕ ਤਾਂ ਮੈਂ ਇਹਨੂੰ ਸਾਂਭੀ ਬੈਠੀ ਹਾਂ, ਕੋਈ ਬਰਤਨ ਨਹੀਂ ਇਹਨੂੰ ਚਲਾਉਣ ਵਾਲੇ। ਅਤੇ ਪਲਾਸਟਿਕ ਦੇ ਬਰਤਨ ਕਹਿੰਦੇ ਵੀ ਨਾ ਵਰਤੋ, ਜੋ ਪਲਾਸਟਿਕ ਖਾਣੇ 'ਚ ਚਲਾ ਜਾਂਦਾ, ਖਾਣੇ 'ਚ ਆ ਜਾਂਦਾ ਹੈਗਾ। ਪਲਾਸਟਿਕ ਵਾਲੇ ਬਰਤਨ ਆਪਾਂ ਨੂੰ ਨਹੀਂ ਵਰਤਣੇ ਚਾਹੀਦੇ। ਅਤੇ ਅਸੀਂ ਫਿਰ ਇਹਦਾ ਕਰਕੇ ਵੀ ਹਜੇ ਤੀਕ ਚਲਾਏ ਨਹੀਂ, ਵੀ ਕੱਚ ਦੇ ਬਰਤਨ ਹੀ ਵਰਤਣੇ ਚਾਹੀਦੇ ਆਪਾਂ ਨੂੰ। ਅਤੇ ਆਹ ਵੇਖੋ, ਆਪਾਂ ਥੋੜ੍ਹੀ ਰਸੋਈ ਦਾ ਕੰਮ ਕਰਵਾਇਆ ਸੀ, ਇਹਦੀ ਆਪਾਂ ਵੀਡੀਓ ਫੇਰ ਪਾਵਾਂਗੇ ਕਦੇ ਜੀ। ਹੁਣ ਆਪਾਂ ਲੱਗ ਗਏ ਸੇਵੀਆਂ ਬਣਾਉਣ ਗੜਾਣੇ ਵਾਲੀਆਂ। ਅਤੇ ਲਓ, ਦੱਸਦੀ ਮੈਂ ਤੁਹਾਨੂੰ ਵੀ ਗੁੜ ਵਾਲੀ ਸੇਵੀ ਕਿਵੇਂ ਬਣਦੀ ਹੈ। ਵੈਸੇ ਤਾਂ ਉਹ ਦੱਸਦੇ ਸੀ ਵੀ ਜਿਵੇਂ ਸੇਵੀਆਂ ਆਪਾਂ ਪਹਿਲਾਂ ਸੇਕਦੇ ਹੁੰਦੇ ਹਾਂ ਹੈ ਨਾ, ਗੁੜ ਵਾਲੀ ਸੇਵੀ ਬਣਾਉਣ ਤੋਂ ਪਹਿਲਾਂ ਸੇਕਦੇ ਹਾਂ ਵੀ ਸਵਾਦ ਬਣ ਜਾਂਦੀਆਂ। ਆਹ ਲਓ ਜੀ, ਦੋ ਚਮਚ ਪਲੀਆਂ ਆਪਾਂ ਪਾ ਤੀਆਂ ਘਿਓ ਦੀਆਂ। ਆਹ ਦੇਖੋ, ਠੀਕ ਹੈ ਨਾ ਜੀ, ਆਹ ਪਲੀ ਆਪਣੇ ਕੋਲ। ਅਤੇ ਆਪਾਂ ਖੁੱਲ੍ਹਾ ਘਿਓ ਪਾ ਲਿਆ ਥੋੜ੍ਹਾ ਜਿਹਾ, ਅਸੀਂ ਘਿਓ ਜ਼ਿਆਦਾ ਖਾਂਦੇ ਹਾਂ, ਜੇ ਤੁਸੀਂ ਘੱਟ ਖਾਂਦੇ ਹੋ ਤੇ ਫਿਰ ਦੋ ਪਲੀਆਂ ਵੀ ਪਾ ਸਕਦੇ ਘਿਓ ਦੀਆਂ, ਯਾਨੀ ਦੋ ਚਮਚੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਲਈਆਂ ਸੇਵੀਆਂ। ਇਹ ਸੇਵੀਆਂ ਸਾਡੀਆਂ ਘਰ ਦੀਆਂ ਬਣਾਈਆਂ ਹੋਈਆਂ, ਸੂਜੀ ਦੀਆਂ ਅਤੇ ਆਟੇ ਦੀਆਂ। ਆਟੇ ਨੂੰ ਆਪਾਂ ਪਰੇਸ਼ਾਨ ਕਰਕੇ ਸੂਜੀ ਕਰਕੇ। ਅਤੇ ਪਹਿਲਾਂ ਆਪਾਂ ਸੇਵੀ ਨੂੰ ਸੇਵੀਆਂ ਨੂੰ ਪਹਿਲਾਂ ਆਪਾਂ ਰੋਸਟ ਕਰਾਂਗੇ ਜੀ। ਆਹ ਦੇਖੋ, ਪਹਿਲਾਂ ਇਹਨਾਂ ਨੂੰ ਹਲਕੀ ਅੱਗ ਦੇ ਉੱਤੇ ਇਸ ਤਰ੍ਹਾਂ ਰੋਸਟ ਕਰ ਲਾਂਗੇ ਪੰਜ ਦੋ ਕੁ ਮਿੰਟ ਲਈ। ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਊਗਾ ਇਹਨਾਂ ਦਾ ਜਦੋਂ ਭੁੱਜ ਜਾਣਗੀਆਂ। ਅਤੇ ਵੈਸੇ ਤਾਂ ਆਦੇ ਵੀ ਓਵਨ ਦੇ ਵਿੱਚ ਵੀ ਸੇਵੀਆਂ ਬਹੁਤ ਸੋਹਣੀਆਂ ਰੋਸਟ ਹੁੰਦੀਆਂ, ਪਰ ਹਜੇ ਆਪਣੇ ਕੋਲ ਫਿਰ ਓਵਨ ਚਲਾਉਣ ਵਾਲੇ ਨਾ ਹੀ ਤਾਂ ਓਵਨ ਦੇ ਵਿੱਚ ਰੱਖਣ ਵਾਲੇ ਬਰਤਨ ਹੈ ਵੀ ਉਹ ਕਹਿੰਦੇ ਸਾਰੇ ਕੱਚ ਦੇ ਬਰਤਨ ਵਰਤਿਓ ਵਧੀਆ, ਵੀ ਪਲਾਸਟਿਕ ਦਾ ਬਰਤਨ ਵੀ ਕਈ ਵਾਰ ਕਲਰ ਛੱਡ ਜਾਂਦਾ ਹੈ ਜਾਂ ਕਈ ਵਾਰ ਵੀ ਜ਼ਿਆਦਾ ਸੇਕ 'ਤੇ ਖਰਾਬ ਹੋ ਜਾਂਦਾ, ਵੀ ਤੁਸੀਂ ਨਾ ਹੀ ਰਿਸਕ ਲਿਓ, ਵੀ ਤੁਸੀਂ ਕੱਚ ਦੇ ਬਰਤਨ ਹੀ ਲਿਆਇਓ। ਫਿਰ ਤਾਂ ਕਰਕੇ ਅਸੀਂ ਚਲਾਇਆ ਨਹੀਂ ਓਵਨ। ਅਤੇ ਬਾਕੀ ਹਜੇ ਸੱਚ ਪੁੱਛੋ ਤਾਂ ਓਵਨ ਚਲਾਉਣ ਵਾਲਾ ਹਜੇ ਦਿਮਾਗ ਆਇਆ ਨਹੀਂ ਆਪਣੇ ਕੋਲ ਵੀ, ਹੌਲੀ ਹੌਲੀ ਸਿੱਖਾਂਗੇ ਆਪਾਂ ਵੀ ਕਿਵੇਂ ਚੱਲਦਾ। ਵੈਸੇ ਤਾਂ ਉਹਦੇ ਉੱਤੇ ਬਟਨ ਕੋਈ ਅਜਿਹਾ ਹੈ ਹੀ ਨਹੀਂ ਵੀ ਜੋ ਕੋਈ ਖਰਾਬ ਹੋ ਜੇ, ਪਰ ਥੋੜ੍ਹੀ ਜਿਹੀ ਫਿਰ ਵੀ ਐਂ ਹੁੰਦਾ ਵੀ ਚੱਲ ਮਹਿੰਗੀ ਚੀਜ਼ ਆ, ਹੌਲੀ ਹੌਲੀ ਸਿੱਖ ਲਾਂਗੇ। ਜਿਵੇਂ ਜਿਵੇਂ ਮੈਂ ਸਿੱਖੂੰਗੀ, ਜੋ ਕੁਛ ਉਹ 'ਚ ਬਣਾਉਂਗੀ ਅਤੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰੂੰਗੀ, ਤਾਂ ਕਿ ਤੁਸੀਂ ਵੀ ਲੈ ਕੇ ਆਓ ਅਤੇ ਤੁਹਾਨੂੰ ਵੀ ਕੋਈ ਦਿੱਕਤ ਨਾ ਆਵੇ। ਐਂ ਜ਼ਿਆਦਾਤਰ ਵੀਡੀਓ ਵੇਹਨੇ ਆਪਾਂ ਹਿੰਦੀ 'ਚ, ਇੰਗਲਿਸ਼ 'ਚ ਹੁੰਦੀਆਂ ਵੀ, ਕਈ ਮੇਰੀਆਂ ਭੈਣਾਂ ਨਹੀਂ ਹੁੰਦੀਆਂ ਵੀ ਨਹੀਂ ਵੀ ਸਮਝ ਆਉਂਦੀ। ਜਿਵੇਂ ਹੁਣ ਅਸੀਂ ਭਾਈ ਲੈ ਆ ਤਾਂ ਗਿਆ ਦੱਸਣ ਉਹ, ਅਤੇ ਉਹ ਜ਼ਿਆਦਾਤਰ ਹਿੰਦੀ ਅਤੇ ਇੰਗਲਿਸ਼ ਬੋਲਦਾ ਸੀ, ਉਹਦੇ ਵਿੱਚੋਂ ਬਸ ਸਾਨੂੰ ਥੋੜ੍ਹਾ ਬਹੁਤ ਹੀ ਸਮਝ ਜਿਹਾ ਆਇਆ। ਅਤੇ ਸਾਡੇ ਸਰਦਾਰ ਕਹਿੰਦੇ ਤੁਹਾਨੂੰ ਕੁਛ ਸਮਝ ਆਇਆ? ਮੈਂ ਕਿਹਾ ਮੇਰੇ ਤਾਂ ਸਿਰ ਉੱਤੋਂ ਦੀ ਲੰਘੀ ਗਈਆਂ ਇਹਦੀਆਂ ਗੱਲਾਂ। ਕੁਛ ਕੁ ਉਹਨਾਂ ਨੂੰ ਸਮਝ ਆਇਆ, ਕੁਛ ਕੁ ਮੈਨੂੰ ਆਇਆ। ਚੱਲ ਰਲ ਮਿਲ ਕੇ ਇੰਨਾ ਕੁਛ ਸਿੱਖ ਲਿਆ ਉਹ ਤੋਂ ਵੀ ਐਂ ਵੀ ਪਹਿਲਾਂ ਆਹ ਚੀਜ਼ ਐਂ ਚਲਾਉਣੀ, ਆਹ ਚੀਜ਼ ਐਂ ਚਲਾਉਣੀ ਆ। ਅਤੇ ਫਿਰ ਹੁਣ ਚੱਲ ਦੋ ਚਾਰ ਬਰਤਨ ਲੈ ਆਵਾਂਗੇ। ਅਤੇ ਵੈਸੇ ਤਾਂ ਇਹ ਵੱਡੇ ਘਰਾਂ ਦੀਆਂ ਚੀਜ਼ਾਂ ਹੁੰਦੀਆਂ, ਐਵੇਂ ਬਸ ਬੱਚੇ ਰੀਸ ਕਰਨ ਲੱਗ ਜਾਂਦੇ ਆ ਵੀ ਆ ਲਿਆ ਅੱਗੇ ਲਿਆ ਅੱਗੇ। ਅਤੇ ਫਿਰ ਚਲੋ ਬੱਚੇ ਹੁਣ ਵਿਚਾਰੇ ਮਿਹਨਤ ਕਰਦੇ ਆ, ਫਿਰ ਉਹਨਾਂ ਦਾ ਵੀ ਤਾਂ ਕਹਿਣਾ ਮੰਨਣਾ ਹੀ ਪੈਂਦਾ ਜਿਵੇਂ ਉਹਨਾਂ ਨੂੰ ਠੀਕ ਲੱਗਦਾ। ਅਸੀਂ ਰਸੋਈ ਤਿਆਰ ਕਰਵਾਈ ਸੀਗੀ, ਫਿਰ ਅਸੀਂ ਕਿਹਾ ਚਲੋ ਉੱਥੇ ਓਵਨ ਹੀ ਧਰ ਲੈ ਲੈ ਆਉਂਦੇ ਹਾਂ। ਅਤੇ ਤਾਂ ਕਰਕੇ ਅਸੀਂ ਓਵਨ ਲੈ ਆਂਦਾ ਜੀ। ਅਤੇ ਵੈਸੇ ਮੈਨੂੰ ਐਂ ਲੱਗਦਾ ਓਵਨ ਨੇ ਤਾਂ ਸਾਡੇ ਨਾਲ ਉਹ ਗੱਲ ਕਰੀ, ਜਿਵੇਂ ਕਹਿੰਦੇ ਨਾ ਬੂਟ ਦੀ ਸ਼ਰਾਰਤ। ਤੁਸੀਂ ਵੀ ਪੜ੍ਹੀ ਹੋਣੀ ਹੈ ਇਹ ਕਵਿਤਾ, ਆਪਦੇ ਸਮੇਂ ਦੇ ਵਿੱਚ ਇੱਕ ਕਵਿਤਾ ਹੁੰਦੀ ਸੀ ਆਪਾਂ ਨੂੰ, ਪੰਜਾਬੀ ਦੀ ਸੀਗੀ ਇਹ, ਬੂਟ ਦੀ ਸ਼ਰਾਰਤ। ਉਹ ਇੱਕ ਲੇਖ ਖਿਲਾਰੀ ਬੂਟ ਲੈ ਕੇ ਆਉਂਦਾ ਲੇਖਕ, ਅਤੇ ਉਹ ਵੇਖੋ ਬੂਟ ਨਾਲ ਵਿਚਾਰਾ ਬੂਟ ਪਾਉਣ ਨੂੰ ਪਾਉਂਦਾ ਪਾਉਂਦਾ ਸੌ ਕੁਛ ਉਹਨੂੰ ਲਿਆਉਣਾ ਪੈਂਦਾ ਅਤੇ ਫਿਰ ਕਿਤੇ ਜਾ ਕੇ ਬੂਟ ਪੈਂਦਾ। ਕੋਈ ਆਖਦਾ ਤੇਰੀ ਟਾਈ ਲਾ, ਕੋਈ ਆਖਦਾ ਤੂੰ ਬੂਟ ਪੈਂਟ ਸ਼ਰਟ ਨਾ ਪਾ, ਕੋਈ ਆਖਦਾ ਕਿਵੇਂ ਕੋਈ, ਹੈ ਨਾ। ਤੁਸੀਂ ਪੜ੍ਹੀ ਹੋਊਗੀ, ਜਿਹੜੇ ਉਹਨਾਂ ਨੇ ਪੜ੍ਹੀ, ਮੇਰੀਆਂ ਭੈਣਾਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਸਮੇਂ ਦੇ ਵਿੱਚ ਬੁੱਕ ਦੇ ਵਿੱਚ ਇਹ ਕਵਿਤਾ ਹੁੰਦੀ ਸੀ ਬੂਟ ਦੀ ਸ਼ਰਾਰਤ। ਅਤੇ ਉਸ ਤਰ੍ਹਾਂ ਮੈਨੂੰ ਤਾਂ ਐਂ ਲੱਗਦਾ ਵੀ ਓਵਨ ਦੀ ਵੀ ਸਾਡੇ ਨਾਲ ਸ਼ਰਾਰਤ ਹੀ ਹੈ ਕਦੇ। ਪਹਿਲਾਂ ਇਹਦੇ ਲਈ ਪਹਿਲਾਂ ਇਹਦੇ ਲਈ ਜੀ ਵੱਡਾ ਪਲੱਗ ਲਵਾਇਆ, ਵੱਡੀ ਸੁੱਚ ਲਵਾਈ, ਫਿਰ ਇਹਨੂੰ ਰੱਖਣ ਲਈ ਅਸੀਂ ਉਹ ਦਰਾਜ ਜਿਹਾ ਬਣਾਇਆ ਜਿਹਦੇ ਵਿੱਚ ਚੱਲ ਰੱਖ ਲਾਂਗੇ। ਜੇ ਦਰਾਜ ਬਣਾਇਆ ਤਾਂ ਢੱਕਣ ਪੁੱਠਾ ਜਿਹਾ, ਉਹਦਾ ਅਗਲਾ ਢੱਕਣ ਜਿਹਾ ਹੀ ਪੁੱਠਾ ਆ ਗਿਆ। ਹੁਣ ਉਹ ਕੰਧ ਵਾਲੇ ਪਾਸੇ ਨੂੰ ਖੁੱਲ੍ਹਦਾ, ਜਿਵੇਂ ਕੋਈ ਮੇਰੇ ਨਾਲ ਰੁੱਸਿਆ ਹੁੰਦਾ ਹੈਗਾ। ਅਤੇ ਅਤੇ ਹਜੇ ਬਰਤਨ ਉਹਦੇ ਪਾਸੇ ਪਏ ਆ। ਮੈਨੂੰ ਐਂ ਲੱਗਦਾ ਇਹ ਓਵਨ ਉਹ ਵੀ ਸਾਨੂੰ ਵੀਹ ਬਾਈ ਹਜ਼ਾਰ 'ਚ ਪੈ ਜੂਗਾ। ਅਤੇ ਕਦੇ ਜਦੋਂ ਕੁਛ ਬਣਾ ਕੇ ਖਵਾਇਆ ਉਹਨੇ, ਫਿਰ ਵੇਖੋ ਕੀ ਬਣਾਊਗਾ। ਬਣਾਈਏ ਚਾਹੇ ਖੰਡ ਵਾਲੀਆਂ, ਅਸੀਂ ਇਸ ਤਰ੍ਹਾਂ ਹੀ ਰੋਸਟ ਕਰਕੇ ਬਣਾਉਂਦੇ ਹਾਂ। ਤੁਸੀਂ ਵੀ ਇੱਕ ਵਾਰੀ ਨਾ ਟਰਾਈ ਕਰਕੇ ਦੇਖਿਓ, ਬਹੁਤ ਸਵਾਦ ਅਤੇ ਬਹੁਤ ਟੇਸਟੀ ਬਣਦੀਆਂ ਸੇਵੀਆਂ ਇਸ ਤਰ੍ਹਾਂ ਰੋਸਟ ਕਰਕੇ। ਜਿਹੜੀਆਂ ਆਪਾਂ ਪਾਣੀ ਦੇ ਵਿੱਚ ਉਬਾਲ ਕੇ ਬਣਾ ਲੈਂਦੇ ਹਾਂ ਨਾ, ਉਹ ਆਪਾਂ ਵੀ ਹਾਂ ਉਹ ਵੀ ਉਹ ਵੀ ਠੀਕ ਹੁੰਦੀਆਂ, ਪਰ ਉਹ ਜ਼ਿਆਦਾਤਰ ਮਰੀਜ਼ਾਂ ਲਈ ਬਣਦੀਆਂ ਹੈਗੀਆਂ, ਕਿਉਂਕਿ ਉਹ ਲੇਸ ਜਿਹੀ ਬਣ ਜਾਂਦੀ ਹੈ ਫਿਰ ਜੋੜਾਂ ਦਾ ਦਰਦ, ਕੋਈ ਜੋੜਾਂ ਦੀ ਹੱਡੀ ਟੁੱਟੀ ਫੁੱਟੀ ਹੋਈ, ਆਪਾਂ ਉਹਨਾਂ ਵਾਸਤੇ ਬਣਾਉਂਦੇ ਹਾਂ। ਅਤੇ ਵੈਸੇ ਜੇ ਆਮ ਆਪਾਂ ਰਿਸ਼ਤੇਦਾਰ ਵਾਸਤੇ, ਭੈਣ ਭਾਈ ਵਾਸਤੇ ਬਣਾਉਣੀਆਂ, ਤਾਂ ਤੁਸੀਂ ਇੱਕ ਵਾਰੀ ਇਸ ਤਰ੍ਹਾਂ ਸੇਵੀਆਂ ਬਣਾ ਕੇ ਦੇਖੋ, ਉਂਗਲਾਂ ਹੀ ਚੱਟਦੇ ਰਹਿ ਜਾਓਗੇ, ਉਹ ਵੀ ਤੁਹਾਡੀ ਤਾਰੀਫ ਕਰਨੋਂ ਨਹੀਂ ਥੱਕਣਗੇ, ਪੁੱਛਣਗੇ ਵੀ ਤੁਸੀਂ ਸੇਵੀਆਂ। ਆਹ ਵੇਖੋ, ਸੇਵੀਆਂ ਨਾ ਵੱਖਰੀਆਂ ਵੱਖਰੀਆਂ ਹੋ ਜਾਂਦੀਆਂ ਅਤੇ ਇਸ ਤਰ੍ਹਾਂ ਕੁਰਕਰੀਆਂ ਜਿਹੀਆਂ ਹੋ ਜਾਂਦੀਆਂ ਅਤੇ ਹਲਕਾ ਜਿਹਾ ਕਲਰ ਚੇਂਜ ਹੋ ਗਿਆ ਇਹਨਾਂ ਦਾ, ਅਤੇ ਸਮਝ ਲਓ ਵੀ ਤੁਸੀਂ ਹੁਣ ਇਹ ਭੁੱਜ ਗਈਆਂ। ਅਤੇ ਹੁਣ ਤੁਸੀਂ ਇਹਦੇ ਵਿੱਚ ਸ਼ੱਕਰ ਪਾਉਣੀ ਹੈ, ਸ਼ੱਕਰ ਪਾ ਲਓ, ਖੰਡ ਪਾਉਣੀ ਹੈ, ਖੰਡ ਪਾ ਲਓ, ਗੁੜ ਪਾਉਣਾ ਗੁੜ ਪਾ ਲਓ, ਜੋ ਵੀ ਤੁਹਾਡੀ ਇੱਛਾ ਤੁਸੀਂ ਉਹੀ ਚੀਜ਼ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਕੱਪ ਪਾਣੀ। ਪਾਣੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨਾ ਕੁ ਪਾਉਣਾ। ਤੁਸੀਂ ਦੇਖਿਓ ਬਿਖਰੀਆਂ ਬਿਖਰੀਆਂ ਤੇ ਬਹੁਤ ਵਧੀਆ ਬਣ। ਆਹ ਵੇਖੋ, ਇੰਨਾ ਕੁ ਪਾਣੀ ਪਾ ਦਿਓ ਵੀ ਇਹ ਡੁੱਬ ਜੇ ਜਾਣ, ਵੀ ਸਾਰੀਆਂ ਸੇਵੀਆਂ ਦੇ ਉੱਪਰ ਵੀ, ਬਾਹਲਾ ਉੱਪਰ ਵੀ ਨਾ ਪਾਣੀ ਹੋਵੇ, ਯਾਨੀ ਸਾਰੀਆਂ ਸੇਵੀਆਂ ਇਸ ਤਰ੍ਹਾਂ ਹੀ ਨਾ ਆਹ ਭਿੱਜ ਜੇ ਜਾਣ। ਆਹ ਦੇਖੋ, ਇੰਨਾ ਕੁ ਪਾਣੀ ਹੈ ਵੀ ਸਾਰੀਆਂ ਸੇਵੀਆਂ ਪਾਣੀ ਦੇ ਵਿੱਚ ਭਿੱਜ ਜੇ ਗਈਆਂ। ਸੁਪਰ ਜੇ ਇਹਦੀ। ਆਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਗੁੜ ਪਾ ਲਿਆ। ਵੇਖੋ, ਗੁੜ ਭੰਨ ਕੇ ਬਰੀਕ ਕਰਕੇ ਪਾ ਲਿਆ। ਅਤੇ ਚਾਹੇ ਤੁਸੀਂ ਗੁੜ ਨੂੰ ਪਾਣੀ 'ਚ ਭਿਉਂ ਕੇ ਵੀ ਪਾ ਸਕਦੇ ਹੋ, ਤੇ ਪਾਣੀ 'ਚ ਭਿਉਣਾ ਹੋਇਆ ਤਾਂ ਉਹ ਪਾਣੀ ਤੁਸੀਂ ਪਾ ਦਿਓ, ਅਤੇ ਜੇ ਤੁਸੀਂ ਐਵੇਂ ਵੀ ਪਾਉਣਾ ਤਾਂ ਇਸ ਤਰ੍ਹਾਂ ਵੀ ਗੁੜ ਪਾ ਲਿਓ। ਅਤੇ ਆਪਾਂ ਦੋਨੇ ਤਰੀਕਿਆਂ ਨਾਲ ਹੀ ਪਾ ਲੈਂਦੇ ਹਾਂ ਕਈ ਵਾਰ ਪਾਣੀ 'ਚ। ਅੱਜ ਮੈਨੂੰ ਥੋੜ੍ਹੀ ਜਿਹੀ ਜਲਦੀ ਸੀਗੀ, ਮੈਂ ਜਲਦੀ ਸੀ, ਕਾਹਲ ਸੀ, ਤਾਂ ਕਰਕੇ ਪਾਣੀ ਵੇਖ ਗੁੜ ਵੇਖ ਪਾਣੀ 'ਚ ਭਿੱਜਣ ਲਈ ਥੋੜ੍ਹਾ ਟਾਈਮ ਲਾਉਂਦਾ, ਅਤੇ ਜਾਂ ਗਰਮ ਕਰਨਾ ਪੈਂਦਾ ਫਿਰ ਵੀ ਕਿੰਨਾ ਟਾਈਮ ਲੱਗ ਜਾਂਦਾ। ਅਤੇ ਅੱਜ ਮੈਨੂੰ ਥੋੜ੍ਹੀ ਜਿਹੀ ਕਾਹਲ ਸੀ, ਜਲਦੀ ਸੀ, ਫਿਰ ਮੈਂ ਐਂ ਵੀ ਗੁੜ ਸਾਰਾ ਵਧੀਆ ਪ੍ਰੋਪਰ ਖੁਰ ਜੂਗਾ, ਨਹੀਂ ਰਹਿੰਦਾ ਨਹੀਂ ਗੁੜ, ਉਨਾ ਚਿਰ ਹੀ ਲੱਗਦਾ। ਅਤੇ ਤੁਸੀਂ ਸ਼ੱਕਰ ਵੀ ਪਾ ਲਿਓ ਅਤੇ ਗੁੜ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਲਿਓ ਜੀ। ਆਪਾਂ ਕੋਈ ਇਹਦੀ ਵੀ ਐਂ ਨਹੀਂ ਦੱਸਿਆ ਵੀ ਇੰਨਾ ਪਾਓ, ਐਂ ਹੁੰਦਾ ਨਾ ਤੁਸੀਂ ਮਾੜਾ ਜਿਹਾ ਖਾ ਕੇ ਦੇਖ ਲਿਓ, ਜੇ ਤੁਹਾਨੂੰ ਲੱਗੀਆਂ ਥੋੜ੍ਹੀਆਂ ਫਿੱਕੀਆਂ ਫਿਰ ਤੁਸੀਂ ਇਹ 'ਚ ਖੰਡ ਪਾ ਲਿਓ, ਅਤੇ ਜੇ ਤੁਹਾਨੂੰ ਬਹੁਤ ਲੱਗਿਆ ਠੀਕ ਆ। ਵੈਸੇ ਅਸੀਂ ਮਿੱਠਾ ਥੋੜ੍ਹਾ ਜਿਹਾ ਘੱਟ ਹੀ ਖਾਂਦੇ ਹਾਂ, ਜ਼ਿਆਦਾ ਮਿੱਠਾ ਨਹੀਂ ਖਾਂਦੇ। ਧਨੀਆ ਪਾਇਓ। ਫਿਰ ਜਦੋਂ ਆਪਾਂ ਜ਼ਿਆਦਾ ਪਾਣੀ ਪਾ ਲੈਂਦੇ ਹਾਂ ਫਿਰ ਇਹ ਨਾ ਬਿਖਰਦੀਆਂ ਹੀ ਨਹੀਂ, ਫਿਰ ਇਹ ਜੁੜ ਜੇ ਜਾਂਦੀਆਂ, ਫਿਰ ਜ਼ਿਆਦਾ ਲੇਸ ਲਗਾਈਆਂ ਅਤੇ ਜੁੜ ਜੇ ਜਾਂਦੀਆਂ, ਫਿਰ ਇੰਨੀਆਂ ਵਧੀਆ ਨਹੀਂ ਬਣਦੀਆਂ। ਆਹ ਦੇਖੋ, ਗੁੜ ਆਪਣਾ ਬਰੀਕ ਡਲੀਆਂ ਤਾਂ ਖੁਰ ਗਈਆਂ ਜੀ, ਜਿਹੜੀਆਂ ਆਹ ਥੋੜ੍ਹੀਆਂ ਜਿਹੀਆਂ ਵੱਡੀਆਂ ਡਲੀਆਂ ਸੀ ਉਹ ਹਜੇ ਰਹਿ ਗਈਆਂ, ਉਹ ਵੀ ਖੁਰ ਜਾਣਗੀਆਂ। ਆਪਾਂ ਤੁਹਾਨੂੰ ਨਾਲੇ ਓਵਨ ਦਿਖਾ ਤਾ, ਨਾਲੇ ਆਪਾਂ ਤੁਹਾਨੂੰ ਸੇਵੀਆਂ ਬਣਾ ਕੇ ਦਿਖਾ ਤੀਆਂ ਵੀ ਅਸੀਂ ਸੇਵੀਆਂ ਕਿਵੇਂ ਬਣਾਉਂਦੇ ਹਾਂ। ਤੁਸੀਂ ਵੀ ਇੱਕ ਵਾਰੀ ਆਇਓ ਗਰਮੀ ਦੇ ਵਿੱਚ, ਮੈਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ ਇਸ ਤਰ੍ਹਾਂ ਹੀ ਬਣਾਉਂਦੇ ਆ ਕਿ ਤੁਹਾਡਾ ਕੋਈ ਹੋਰ ਤਰੀਕਾ ਬਣਾਉਣ ਦਾ, ਤਾਂ ਉਹ ਵੀ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ ਅਤੇ ਮੈਨੂੰ ਵੀ ਚੰਗਾ ਲੱਗੂਗਾ। ਆਹ ਦੇਖੋ ਜੀ, ਸਾਰਾ ਗੁੜ ਆਪਣਾ ਖੁਰ ਗਿਆ, ਕਿਤੇ ਵੀ ਗੁੜ ਦੀ ਕੋਈ ਡਲੀ ਨਹੀਂ ਰਹੀ, ਇਸ ਤਰ੍ਹਾਂ ਖੁਰ ਜਾਂਦਾ ਗੁੜ। ਅਤੇ ਆਹ ਦੇਖੋ ਲਾ ਸੇਵੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ।
ਲਓ ਜੀ, ਆਹ ਵੇਖੋ, ਬਿਖਰ ਗਈਆਂ ਨਾ, ਹਲਕੀਆਂ ਹਲਕੀਆਂ ਹੋ ਗਈਆਂ, ਜਿਵੇਂ ਠਰ ਗਈਆਂ, ਜਿਵੇਂ ਜਿਵੇਂ ਠਰਨਗੀਆਂ ਉਸ ਤਰ੍ਹਾਂ ਇਸ ਤਰ੍ਹਾਂ ਬਿਖਰ ਜਾਣਗੀਆਂ। ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਪਾ।